ਜ਼ਿਲ੍ਹਾ Hoshiarpur ਅੰਦਰ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਜੀ ਨੇ ਪੰਜਾਬ ਸਰਕਾਰ ਦੇ ਏਜੰਡੇ ਅਨੁਸਾਰ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਥਾਣਾ ਟਾਂਡਾ ਅਧੀਨ ਕੱਲ੍ਹ ਇੱਕ ਹੋਰ ਦੋਸ਼ੀ ਜੋਗਿੰਦਰ ਸਿੰਘ ਉਰਫ ਕਾਲਾ, ਪੁੱਤਰ ਸ਼ਕੀਨ ਸਿੰਘ, ਵਾਸੀ ਪਿੰਡ ਧੂੜ ਸਾੜੀ, ਭਿੰਡੀ ਔਲਖ, ਥਾਣਾ ਭਿੰਡੀ ਔਲਖ, amritsar ਦਾ ਰਹਿਣ ਵਾਲਾ ਹੈ। ਇਹਨੂੰ 25 ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਦੋਸ਼ੀ ਕੱਲ੍ਹ ਸ਼ਾਮੀ ਆਪਣੇ ਮੋਟਰਸਾਈਕਲ ਸਿਟੀ 100 ਬਜਾਜ ਤੇ ਇਹ ਸ਼ਰਾਬ ਲੈ ਕੇ ਆ ਰਿਹਾ ਸੀ ਤਾਂ ਸਾਡੇ ਇਲਾਕੇ ਦੇ ਵਿੱਚ ਇਹਨੂੰ ਏਐਸਆਈ ਰਾਜਵਿੰਦਰ ਸਿੰਘ, ਚੌਂਕੀ ਇੰਚਾਰਜ ਬਸਤੀ ਬੋੜਾ, ਥਾਣਾ ਟਾਂਡਾ ਨੇ ਤੇ ਉਹਦੀ ਟੀਮ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਇਸ ਦੋਸ਼ੀ ਪਾਸੋਂ ਇਹ ਪਤਾ ਕੀਤਾ ਜਾ ਰਿਹਾ ਹੈ ਕਿ ਇਹ ਸ਼ਰਾਬ ਕਿੱਥੋਂ ਲੈ ਕੇ ਆਇਆ ਤੇ ਕਿਹੜੇ ਕਿਹੜੇ ਦੇ ਗਾਹਕ ਹੈ ਤੇ ਇਹਦੇ ਬਾਕੀ ਸੋਰਸਾਂ ਦਾ ਵੀ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅਗਲੀ ਤਫਤੀਸ਼ ਜਿਹੜੀ ਉਹ ਮੁਕੰਮਲ ਕੀਤੀ ਜਾਏਗੀ। Tanda Police ਸੀਨੀਅਰ ਆਫੀਸਰ ਦੀ ਡਾਇਰੈਕਸ਼ਨ ਤੇ ਰੋਜ਼ ਨਸ਼ਿਆਂ ਦੇ ਖਿਲਾਫ ਉਪਰਾਲੇ ਕਰ ਰਹੀ ਹੈ ਔਰ ਲਗਾਤਾਰ ਜਾਰੀ ਹੈ। ਪਬਲਿਕ ਇਹਦਾ ਬਹੁਤ ਸਾਥ ਦੇ ਰਹੀ ਹੈ। ਪਬਲਿਕ ਦਾ, ਰਿਪੋਰਟਰਸ ਦਾ ਬਹੁਤ ਬਹੁਤ ਧੰਨਵਾਦ। Thank you.